ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਸਾਚ ਕਰ ਹਮ ਗਾਠ ਦੀਨੀ,
ਚਰਾਏ ਹੋ ਪੁੱਲਾ ਹੀ ਬੋਲਣਾ।
ਛੋੜ ਪਰਮ ਨਿਧਾਨੰ। ਬਾਬਾ ਮਾਇਆ ਮੋਹ ਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਰਹਾਉ। ਨੈਣ ਦੇਖ ਪਤੰਗ ਉਰਜੈ, ਪਾਸ ਨਾ ਦੇਖੈ ਆਗ। ਕਾਲ ਫਾਸ ਨਾ ਮੁਗਧ ਚੇਤੈ, ਕਨਿਕ ਕਾਮਿਨ ਲਾਗ। ਕਰ ਵਿਚਾਰ ਵਿਕਾਰ ਪਰਹਰ, ਤਰਨ ਤਾਰਨ ਸੋਇ। ਕਹਿ ਕਬੀਰ ਜਗ ਜੀਵਨ ਐਸਾ, ਦਤੀ ਨਾਹੀ ਕੋਇ।
ਦੁਤੀय ਇਸ ਤਰ੍ਹਾਂ ਉਚਾਰਨ ਕਰਨਾ ਲੰਮੀ ਆਵਾਜ਼ ਨਾਲ। ਕਹਿ ਕਬੀਰ ਜਗ ਜੀਵਨ ਐਸਾ, ਦੁਤੀय ਨਾਹੀ ਕੋਇ।
ਆਸਾ।
ਆਸਾ ਦਰਮਿਆਨਾ ਜਿਹਾ ਬੋਲਣਾ ਹੈ। ਆਸਾ।
ਆਸਾ ਜਾਉ ਮੈਂ ਰੂਪ ਕੀਏ ਬਹੁ ਤੇਰੇ।
ਜੋ ਮੈਂ ਰੂਪ ਕੀਏ ਬਹੁ ਤੇਰੇ।
ਅਬ ਫੋਨ ਰੂਪ ਨ ਹੋਈ। ਤਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ।
ਰਾਮ ਨਾਮ ਬਸ ਹੋਈ।
ਅਬ ਮੋਹ ਨਾਚਨੋ ਨ ਆਵੈ।
ਅਬ ਮੋਹਿ ਇੱਥੇ ਵਿਸਰਾਮ।
ਅਬ ਮੋਹ
ਨੱਚਨੋ ਨਾ ਆਵੈ।
ਨਾਚਨੋ ਨ ਆਵੈ, ਮੇਰਾ ਮਨ ਮੰਦਰੀਆ ਨਾ ਬਜਾਵੈ।
ਮੰਦਰੀਆ ਨਾ ਬਜਾਵੈ।
ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ।
ਗਾਗਰ ਕਸ ਕੇ ਬੋਲਣਾ ਹੈ, ਤ੍ਰਿਸ਼ਨਾ ਗਾਗਰ ਫੂਟੀ।
ਕਾਮ ਚੋਲਨਾ ਭਇਆ ਹੈ ਪੁਰਾਨਾ, ਗਿਆ ਭਰਮ ਸਭ ਛੂਟੀ। ਸਰਬ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਕਹਿ ਕਬੀਰ ਮੈਂ ਪੂਰਾ ਪਾਇਆ, ਭਏ RAM ਪ੍ਰਸਾਦਾ।
ਆਸਾ ਰੋਜਾ ਧਰੈ ਮਨਾਵੈ ਅੱਲਾਹ, ਸਵਾਦਤ ਜੀ ਸੰਘਾਰੈ। ਰੋਜਾ ਕਸ ਕੇ ਬੋਲਣਾ ਹੈ, ਰੋਜਾ ਧਰੈ ਮਨਾਵੈ ਅੱਲਾਹ, ਇੱਥੇ ਵਿਸਰਾਮ ਹੈ। ਸਵਾਦਤ ਇੱਥੇ ਯਮਕ ਲਾ ਦੇਣੀ ਹੈ। ਜੀ ਸੰਘਾਰੈ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕਉ ਝੱਖ ਮਾਰੈ। ਝੱਖ ਪਦ ਕਸ ਕੇ ਉਚਾਰਨ ਕਰਨਾ ਹੈ। ਕਾਜੀ ਸਾਹਿਬ ਏਕ ਤੋਹੀ ਮਹਿ ਤੇਰਾ, ਸੋਚ ਵਿਚਾਰ ਨਾ ਦੇਖੈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਜੀ ਪਦ ਤੇ ਯਮਕ ਲਾ ਦੇਣੀ ਹੈ। ਸਾਹਿਬ ਏਕ ਤੋਹੀ ਮਹਿ, ਇੱਥੇ ਠਮਕ ਲਾ ਕੇ ਫਿਰ ਨਾਲ ਹੀ ਬੋਲ ਦੇਣਾ ਤੇਰਾ, ਇੱਥੇ ਵਿਸਰਾਮ ਹੈ। ਸੋਚ ਵਿਚਾਰ ਨਾ ਦੇਖੈ।
ਖਬਰ ਨਾ ਕਰਹਿ ਦੀਨ ਕੇ ਬੌਰੇ, ਤਾ ਤੇ ਜਨਮ ਅਲੇਖੈ। ਰਹਾਉ। ਸਾਚ ਕਤੇਬ ਬਖਾਨੈ ਅੱਲਾਹ, ਨਾਰ ਪੁਰਖ ਨਹੀਂ ਕੋਈ। ਪੜੇ ਗੁਣੇ ਨਾਹੀ ਕਛ ਬੌਰੇ। ਇਹ ਪੜੇ ਢੱਡੇ ਨਾਲ ਉਚਾਰਨ ਕਰਨਾ, ਪੜੇ ਨਹੀਂ ਕਹਿ ਦੇਣਾ। ਪੜੇ ਗੁਣੇ ਨਾਹੀ ਕਛ ਬੌਰੇ। ਜੋ ਦਿਲ ਮਹਿ ਖਬਰ ਨਾ ਹੋਈ। ਅੱਲਾਹ ਗੈਬ ਸਗਲ ਘਟ ਭੀਤਰ, ਹਿਰਦੈ ਲੇਹੁ ਵਿਚਾਰੀ। ਹਿੰਦੂ ਤੁਰਕ ਦੁਹੂ ਮਹਿ ਏਕੈ, ਹਿੰਦੂ ਤੁਰਕ ਦੁਹੂ ਮਹਿ ਏਕੈ, ਕਹਾ ਕਬੀਰ ਪੁਕਾਰੀ।
ਆਸਾ ਤੇ ਪਦਾ ਇਕ ਤੁਕਾ ਕੀਓ ਸਿੰਗਾਰ।
ਕੀਓ
ਕੀਓ ਸਿੰਗਾਰ ਮਿਲਣ ਕੇ ਤਾਈ।
ਹਾਂਜੀ, ਮਿਲਨ ਕੇ ਤਾਈ, ਆਮ ਮਿਲਨ ਕੈ ਪਾਠ ਕਈ ਕਰ ਜਾਂਦੇ ਨੇ, ਉਂਝ ਕੇ ਪਾਠ ਮੁੱਖ ਪਾਠ ਹੈ।
ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ। RAM ਵੱਡੇ ਮੈਂ ਤਨਕ ਲਹੁਰੀਆ। ਰਹਾਉ। ਧਨ ਪਿਰ ਏਕੈ।
ਧਨ ਪਿਰ।
ਧਨ ਪਿਰ ਏਕੈ ਸੰਗ ਬਸੇਰਾ। ਸੇਜ ਏਕ ਪੈ ਮਿਲਣ ਦੁਹੇਰਾ।
ਹਾਂ, ਇਹ ਵਿਸਰਾਮ। ਸੇਜ ਏਕ ਪੈ ਮਿਲਨ ਦੁਹੀਰਾ।
ਧੰਨ ਸੁਹਾਗਣ ਜੋ ਪੀ ਭਾਵੈ। ਕਹਿ ਕਬੀਰ ਫਿਰ ਜਨਮ ਨ ਆਵੈ।
ਆਸਾ ਸ੍ਰੀ ਕਬੀਰ ਜੀਓ ਕੇ ਦੁਪਦੇ। ਇੱਕ ਓੰਕਾਰ।
ਦੁੱਪਦੇ ਨਹੀਂ ਕਹਿਣਾ, ਦੱਦੇ ਤੇ ਪੱਪੇ ਦੇ ਵਿੱਚ ਡੈਸ਼ ਦੇ ਕੇ ਪੋਲਾ ਉਚਾਰਨ ਕਰਨਾ, ਦੁਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੀਰਾ ਹੀਰਾ ਵੇਦ ਪਵਨ ਮਨ ਸਹਜੇ ਰਹਿਆ ਸਮਾਈ।
ਹੀਰਾ ਹੀਰਾ ਵੇਦ ਪਵਨ ਮਨ, ਇੱਥੇ ਵਿਸਰਾਮ ਹੈ, ਸਹਜੇ ਰਹਿਆ ਸਮਾਈ।
ਸਗਲ ਜੋਤ ਇਨ ਹੀਰੈ ਬੇਦੀ, ਸਤਿਗੁਰ ਬਚਨੀ ਮੈਂ ਪਾਈ। ਹਰ ਕੀ ਕਥਾ ਅਨਾਹਦ ਬਾਨੀ, ਹੰਸ ਹੋਏ ਹੀਰਾ ਲੈ ਪਛਾਨੀ।
ਹੰਸ ਹੋਏ, ਇੱਥੇ ਵਿਸਰਾਮ, ਹੀਰਾ ਲੈ ਪਛਾਨੀ।
ਰਹਾਉ। ਕਹਿ ਕਬੀਰ ਹੀਰਾ ਅਸ ਦੇਖਿਓ।
ਕਹਿ, ਇਹ ਕਹਿ ਨਹੀਂ ਹੈ, ਕਹਿ ਕਬੀਰ, ਕੱਕਾ ਹੈ ਸਿਹਾਰੀ ਹੈ। ਕਹਿ ਕਬੀਰ ਹੀਰਾ ਅਸ ਦੇਖਿਓ।
ਜਗ ਮਹਿ ਰਹਾ ਸਮਾਈ। ਗੁਪਤਾ ਹੀਰਾ ਪ੍ਰਗਟ ਭਇਓ, ਜਬ ਗੁਰ ਗਮ ਦੀਆ ਦਿਖਾਈ।
ਹਾਂ, ਗੁਰ ਗਮ ਦੀਆ ਦਿਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।